ਉਹ ਵੀ ਤੇ ਹੁਣ ਆਪਾਂ ਉਧਰਲਾ ਕੰਮ ਨਿਬੇੜ ਕੇ ਵੱਟਾਂ ਵੁੱਟਾਂ ਪੋਚਦੇ ਆਂ, ਉਹ ਤੁਹਾਨੂੰ ਪਿਛਲੇ ਵਲੌਗ 'ਚ ਪਤਾ ਲੱਗ ਜੂ। ਤੇ ਹੁਣ ਆਪਾਂ ਨਵਾਂ ਵਲੌਗ ਸ਼ੁਰੂ ਕਰਨ ਲੱਗੇ ਆਂ। ਤੇ ਸਾਰਿਆਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਹੁਣ ਆਪਾਂ ਲਾਗੇ ਸੀ ਇੱਧਰ ਚੱਕ ਦੰਨੇ ਵਾਲੀ ਮੋਟਰ ਤੇ ਆ ਕੇ ਜਿਹੜੇ ਇੱਧਰ ਸਾਈਡ ਤੇ ਕਿਆਰੇ ਰਹਿ ਜਾਂਦੇ ਨੇ ਦੋ, ਇੱਧਰ ਵੀ ਕਰਤਾ ਸੁਹਾਗਾ ਮਾਰਤਾ, ਇੱਧਰ ਮਾਰਨ ਲੱਗੇ ਵੇ ਹੁਣ। ਇਹਦੇ 'ਚ ਸੁਹਾਗਾ ਮਾਰ ਕੇ ਫਿਰ ਇਹ 'ਚ ਸ਼ਾਇਦ ਪਾਣੀ ਛੱਡਣਾ ਗਾ। ਤੇ ਬਾਕੀ ਸਾਰੇ ਕਿਤੇ ਤਾਂ ਲੋਟ ਸੀ, ਇਹ 'ਚ ਸੁਹਾਗਾ ਮਾਰਨ ਵਾਲਾ ਸੀ, ਇਹ 'ਚ ਮਾਰਤਾ। ਤੇ ਫਿਰ ਆਪਾਂ ਅੰਬਾਂ ਵਾਲੀ ਤੇ ਤਾਂ ਵੱਟਾਂ ਪੋਚਦੀਆਂ, ਹੁਣ ਇੱਧਰ ਸੁਹਾਗਾ ਨਿਬੇੜਦੇ ਆਂ ਆਪਾਂ। ਇੱਧਰ ਵੀ ਜਿਹੜੀਆਂ ਵੱਟਾਂ ਪੋਚਣ ਵਾਲੀਆਂ ਰਹਿੰਦੀਆਂ ਸੀ, ਉਹ ਵੀ ਪੋਚਦੀਆਂ ਸਾਰੀਆਂ। ਤੇ ਚਲੋ ਫਿਰ ਹੁਣ ਮਿਲਾਂਗੇ ਤੁਹਾਨੂੰ ਆਪਾਂ ਸੁਹਾਗਾ ਨਿਬੇੜ ਕੇ ਅਗਲੇ। ਇੱਥੇ ਆਪਾਂ ਉਹ ਕਿਆਰਿਆਂ 'ਚ ਸੁਹਾਗਾ ਲਾ ਜਾਂਦਾ ਸੀਗਾ, ਦੇਖੋ ਤੁਹਾਨੂੰ ਪਤਾ ਲੱਗਦਾ, ਉਹ ਕਿਆਰਿਆਂ ਦਾ ਅੱਡ ਪਤਾ ਲੱਗਦਾ, ਜਿੱਥੇ ਸੁਹਾਗਾ ਲਾ ਕੇ ਆਂਦਾ ਇਹਨਾਂ ਦਾ ਅੱਡ ਪਤਾ ਲੱਗਦਾ। ਉਹ ਤੂਤ ਖੜਾ ਜਿਹੜਾ, ਤੂਤ ਦੇ ਕੋਲੇ ਵਾਲੇ ਦੋਹੇ ਕਿਆਰਿਆਂ 'ਚ ਸੁਹਾਗਾ ਫੇਰਿਆ। ਤੇ ਟਰੈਕਟਰ ਹੁਣ ਵਗ ਗਿਆ ਦੂਜੀ ਮੋਟਰ ਤੇ, ਉਧਰ ਵੀ ਸੁਹਾਗਾ ਫੇਰਨਾ ਥੋੜ੍ਹੇ ਜਿਹੇ ਥਾਂ 'ਚ। ਤੇ ਸ਼ਾਮ ਨੂੰ ਅੱਜ ਉਹ ਕਿਆਰਿਆਂ 'ਚ ਜਾ ਕੇ Computer ਕਰਾ ਲੱਗ ਜੂਗਾ, ਤਾਂ ਸੁਹਾਗਾ ਮਾਰਿਆ ਗਾ। ਤੇ ਉੱਥੇ Computer ਕਰਾ ਲਾ ਕੇ ਉਹ ਪੱਧਰ ਜਿਹਾ ਕਰਨਾ ਥਾਂ ਸਾਰਾ, ਪੱਧਰ ਕਰਨਾ ਉੱਧਰ, ਜਾਣੀ ਪਾਣੀ ਉੱਚਾ ਨੀਵਾਂ ਜਾਂਦਾ ਸੀਗਾ, ਸਹੀ ਨਹੀਂ ਸੀ ਜਾ ਰਿਹਾ, ਇੱਕ ਹੀ ਸਾਰਾ ਸੈੱਟ ਹੋ ਜੂਗਾ। ਤੇ ਫੇਰ ਲਾਉਣਾ Computer ਕਰਾ ਪਾਊਚ, ਉਹ ਤੋਂ ਬਾਅਦ ਚੋਂ ਸੈਲਰ ਵਾਲੀ 'ਚ ਲੱਗ ਜੂ ਜਾ ਕੇ। ਤੇ ਆਹ ਕਰਕੇ ਤੇ ਫਿਰ ਹੁਣ ਆਪਾਂ ਚੱਲਾਂਗੇ ਉੱਧਰ ਅੰਬ ਵਾਲੀ ਤੇ, ਕਿਉਂ ਉੱਧਰ ਲਾਈਟ ਆ ਗਈ, ਇੱਧਰ ਲਾਈਟ ਆਈ ਨਹੀਂ ਹੈਗੀ ਹਜੇ। 12, 12:30 ਹੋ ਗਏ, ਲਾਈਟ ਉੱਧਰ ਆ ਗਈ, ਇੱਧਰ ਆਈ ਨਹੀਂ ਹੈਗੀ। ਤੇ ਇੱਧਰ ਫਿਰ ਆਪਾਂ ਇੱਕ ਸਾਈਡ ਬੰਦਾ ਛੱਡ ਦਾਂਗੇ ਤੇ ਆਪਾਂ ਚੱਲਦੇ ਉੱਧਰ ਹੁਣ। ਉਹ ਵੀ ਤੇ ਆਪਾਂ ਘਰੋਂ ਟਰੈਕਟਰ ਚੱਕ ਲਿਆਂਦਾ ਹੁਣ, ਹੁਣ ਮਾਰਨ ਲੱਗਦੇ ਆਪਾਂ ਅੰਬ ਵਾਲੀ ਤੇ ਸੁਹਾਗਾ। ਇੱਧਰ ਫਿਰ ਪਨੀਰੀ ਬੀਜਣੀ ਆ ਸੁਹਾਗਾ ਮਾਰ ਕੇ। ਸੁਹਾਗਾ ਮਾਰ ਕੇ ਆਪਾਂ ਵਾਹਣ ਪੱਧਰ ਕਰ ਲਈਏ, ਫਿਰ ਪਨੀਰੀ ਬੀਜਾਂਗੇ। ਤੇ ਹੁਣ ਆਪਾਂ ਚੱਲੇ ਆਂ ਘਰ ਨੂੰ, ਅੰਬ ਵਾਲੀ ਤੇ ਸੁਹਾਗਾ ਮਾਰ ਆਂਦਾ। ਇੱਕ ਟਰੈਕਟਰ ਜਾਂਦਾ ਮੂਹਰੇ, ਉਹ ਤੇ ਸਵੇਰੇ ਭਈਆਂ ਨੇ ਪਨੀਰੀ ਢੋਈ ਸੀ ਚੱਕ ਦੰਨ ਵਾਲੇ ਖੇਤ, ਕਿਉਂ ਪਨੀਰੀ ਆਪਣੀ ਸਾਰੇ ਖੇਤਾਂ ਦੀ ਇੱਧਰ ਹੀ ਲਾਈ ਵੀ ਆ, ਉਧਰਲੇ ਖੇਤ ਲੈ ਕੇ ਗਏ ਸੀ ਉਹ ਚੱਕ ਦੰਨੇ ਵਾਲੇ। ਤੇ ਆਹ ਟਰੈਕਟਰ ਤੇ ਢੋਈ ਸੀ। ਆਹ ਆਪਣੀ ਰੇਹੜੀ ਇਹ ਸਪੈਸ਼ਲ ਇਸੇ ਕੰਮ ਨੂੰ ਰੱਖੀ ਵੀ ਆ ਇਹ। ਜਿਵੇਂ ਹੁਣ ਕਈ ਵਾਰ ਕੋਈ ਸਿੱਟੀਆਂ ਸੁੱਟੀਆਂ ਵੀ ਘਰੇ ਲਿਆਉਣੀਆਂ ਪੈ ਜਾਂਦੀਆਂ ਨੇ ਇੱਥੋਂ, ਦਰਖਤ ਦਰੁਖਤ ਝਾੜਿਆ ਹੁੰਦਾ, ਉਹ ਵੀ ਇਹ 'ਚ ਵਗ ਜਾਂਦੀਆਂ ਨੇ। ਤੇ ਹੁਣ ਜਿਵੇਂ ਉਹ ਮੰਜਾ ਲਈ ਜਾਂਦਾ, ਉਹ ਮੰਜਾ ਟੁੱਟ ਗਿਆ, ਉਹ ਲੋਟ ਕਰਾਉਣਾ, ਇਹੋ ਜਿਹੀਆਂ ਚੀਜ਼ਾਂ ਨੂੰ ਹੀ ਰੱਖੀ ਵੀ ਆ ਉਹ ਰੇਹੜੀ ਆਪਣੀ। ਤੇ ਨਾਲੇ ਉਹ 'ਚ ਪਨੀਰੀ ਪਨੂਰੀ ਢੋ ਲੈਂਦੇ ਨੇ ਗੇ। ਤੇ ਹੁਣ ਚੱਲਦੇ ਆਂ ਆਪਾਂ ਘਰ ਨੂੰ, ਤੇ ਖੇਤੋਂ ਆਪਾਂ ਪਨੀਰੀ ਵਾਲਾ ਥਾਂ ਉਹ ਕਰ ਆਂਦਾ, ਸੁਹਾਗਾ ਮਾਰ ਆਂਦਾ। ਤੇ ਹੁਣ ਰੋਟੀ ਰੂਟੀ ਖਾ ਕੇ ਫੇਰ ਦੇਖਦੇ ਆਂ ਕੀ ਕਰਨਾ ਗਾ। ਇੱਕ ਟਰੈਕਟਰ ਤਾਂ ਵਗ ਗਿਆ ਕੱਦੂ ਬੈਕ ਕਰਾਂ। ਤੇ ਆ ਇਹਦੇ ਮਗਰ ਪਾ ਲਿਆ ਆਪਾਂ Computer ਕਰਾ। ਇਹਦੇ ਮਗਰ ਪਾ ਲਿਆ ਆਪਾਂ Computer ਕਰਾ ਮਹਿੰਦਰਾ ਮਗਰ। ਕਿੰਨਾ ਫਰਕ ਪਾਤਾ ਟਰੈਕਟਰਾਂ ਦਾ।
ਕਹੇ ਜਾਂਦੇ ਜੀ ਆ ਮਹਿੰਦਰਾ ਜੀ ਪਹਿਲਾਂ। ਕੱਢ ਲਿਆ ਸਮਾਨ ਹੁਣ। ਇਹ ਉੱਥੇ ਜਾ ਕੇ ਫਿੱਟ ਹੋਊਗਾ ਬਈ ਹੁਣ ਕਰਨਾ?
ਇੱਥੇ ਹੀ ਕਰਨਾ ਇਹ।
ਠੀਕ ਹੈ। ਇਹ ਹੁਣੀ ਫਿੱਟ ਕਰਨਾ ਆਪਾਂ ਟਰੈਕਟਰ ਦੇ। ਵੀ ਆ ਬਕਸਾ ਬਕਸਾ ਅੱਧਾ ਸਮਾਨ ਤਾਂ ਫਿੱਟ ਕਰਤਾ, ਅੱਧਾ ਫਿੱਟ ਕਰੀ ਜਾਂਦੇ ਆ। ਲੀਡਾਂ ਲੂਡਾਂ ਪਾਤੀਆਂ ਅੱਧਿਆਂ ਦੇ, ਅੱਧਾ ਕੱਸਦੇ ਆ। ਉਹ ਵੀ ਤੇ ਖੇਤ ਲਿਆ ਕੇ ਕਰਤਾ ਸਾਰਾ ਜੁਗਾੜ ਫਿੱਟ। ਤੇ ਇੱਧਰ ਵੀ ਕਰਤਾ, ਉਹ ਉੱਤਰਲਾ ਘੁੱਗਾ ਜਿਹਾ ਵੀ ਲਾਤਾ, ਆ ਵੀ ਲਾਤਾ। ਨਿਊਟਰਲ ਕਰਕੇ ਬਸ। ਤੇ ਦੇਖਦੇ ਆ ਹੁਣ ਕਰਨਗੇ ਇਹਦੀ ਸੈਟਿੰਗ ਮੈਂ। ਉਹ ਜਿਹੜਾ ਰੂਟਰ ਜਿਹਾ ਲਾਇਆ ਸਾਈਡ ਤੋਂ, ਉਹ ਤੋਂ ਹੁੰਦੀ ਹੈ ਜੀ ਐਡਜਸਟਮੈਂਟ ਸਾਰੀ। ਇਹ ਪੁੱਛਦੇ ਆ ਬਾਈ ਨੂੰ ਆਹ ਜੁਗਾੜ ਜਿਹੜਾ
ਉਹ ਤਾਂ ਚੱਕਣਾ ਪਊ।
ਇਹਦੀ ਲਿਫਟ ਬੰਨਣ ਵਾਲੀ ਰਹਿੰਦੀ ਸੀ, ਲਿਫਟ ਸੈੱਟ ਕਰਤੀ, ਹੁਣ ਲੱਗ ਗਿਆ ਇਹ ਕੰਮ ਕਰਨ। ਪੂਰਾ ਲਿਫਟ ਥੱਲੇ ਉੱਤੇ ਕਰਨ ਲੱਗ ਗਿਆ ਦੇਖੋ। ਪਹਿਲਾਂ ਉਹ ਟਰਾਲੀ ਟਰੂਲੀ ਵਾਲੀ ਲਿਫਟ ਸਾਰੀ ਬੰਨਣੀ ਪੈਂਦੀ ਹੈ, ਜਿਹਦੇ ਨਾਲ ਟਰਾਲੀ ਦੇ ਜੱਕ ਚੱਕਿਆ ਜਾਂਦਾ ਉਹ ਲਿਫਟ। ਤੇ ਇਹਦੇ ਨਾਲ ਆਹ ਕੰਮ ਹੁੰਦਾ, ਜੇ ਕਈ ਨਾਲ ਉਹ ਉੱਚਾ ਚੱਕਿਆ ਜਾਂਦਾ ਪੈਪ, ਉੱਚਾ ਕਰਨਾ ਉੱਚਾ, ਨੀਵਾਂ ਕਰਨਾ ਨੀਵਾਂ। ਇਹ ਵੀ ਸਿੱਖਾਂਗੇ ਆਪਾਂ, ਲੈਣਾ ਪੰਗਾ ਇਹਦਾ ਵੀ। ਵੀ ਤੇ ਕਰਤਾ ਬਾਬੇ ਦਾ ਨਾਮ ਲੈ ਕੇ ਸਟਾਰਟ ਕੰਮ ਆਪਾਂ, ਬੰਨ ਲਈ ਸਾਰੀ ਰੇਂਜ ਰੂੰਜ ਤੇ ਰੇਂਜ ਰੂੰਜ ਹੋ ਗਈ ਸੈੱਟ, ਹੁਣ ਚੱਲ ਪਿਆ, ਕਰਤਾ ਕੰਮ ਸ਼ੁਰੂ। ਰੇਂਜ ਟੁੱਟ ਗਈ, ਰੇਂਜ ਟੁੱਟ ਗਈ। ਜਦੋਂ ਤੇ ਰੇਂਜ ਆ ਗਈ, ਉਹ ਜਦੋਂ ਸਾਰੇ ਆਉਣ ਲੱਗ ਗਏ, ਰੇਂਜ।
ਚਲੋ ਫਿਰ ਹੁਣ ਆਪਾਂ ਲੱਗ ਗਏ ਤੇ ਤੁਹਾਨੂੰ ਫੇਰ ਮਿਲਦੇ ਆਂ ਆਪਾਂ, ਹਜੇ ਚਲਾ ਲਈਏ ਇਹਨੂੰ, ਮਾੜਾ ਜਿਹਾ ਸੈੱਟ ਕਰ ਲਈਏ, ਫੇਰ ਮਿਲਦੇ ਆਂ। ਤੇ ਹੁਣ ਆਪਾਂ ਲੈਣ ਚੱਲੇ ਆਂ 5630, ਜਿਹੜਾ ਘਰੇ ਖੜਾ 4x4। ਆ ਕੀ ਕਰਦਾ, ਆ ਕੀ ਕਰਦਾ ਫਿਰਦਾ? ਉਹੀ ਖਿਡੌਣਾ ਖੇਡਾਂ ਹੀ ਕਰਦਾ ਫਿਰਦਾ ਨਾ ਮਾਮਾ, ਉਹੀ ਸਿਰ ਜਿਹਾ ਮਾਰ ਜਾਂਦਾ ਮਾੜੀ ਜੀ ਉਹ ਦੇਖ ਕੇ। ਇੱਕ ਇਹਦੇ ਟਾਇਰ ਬਾਹਲੇ ਛੋਟੇ ਨੇਗੇ, ਸਿਰ ਜਿਹਾ ਮਾਰ ਜਾਂਦਾ ਮਾੜੀ ਜੀ। ਝੋਟਿਆ ਜੋੜੀਏ ਤੈਨੂੰ ਹੁਣ ਚੱਲ ਕੇ Computer ਰਾਹ ਤੇ। ਝੋਟਾ ਖੜਾ ਅੱਖਾਂ ਕੱਢੀ ਜਾਂਦਾ ਵੀ ਮੈਨੂੰ ਕਦੋਂ ਚੱਕੋਗੇ ਤੁਸੀਂ। ਨਹੀਂ ਖੜਾ 4-5 ਦਿਨਾਂ ਦਾ, 4-5 ਦਿਨਾਂ ਦਾ ਕੀ, ਤਕਰੀਬਨ ਮੈਨੂੰ ਲੱਗਦਾ 2 ਹਫ਼ਤਿਆਂ ਵਾਂਗੂ ਖੜਾ ਹੋਏ ਆਈਂ ਘਰੇ। ਉਹ ਪਹਿਲਾਂ ਤਾਂ ਰੈਮ ਮਿਸ ਹੋ ਗਈ ਸੀਗੀ, ਕਹਿੰਦੇ ਐਂ ਸਾਰ ਲਾਂਗੇ। ਫਿਰ ਜਦੋਂ ਇਹਨਾਂ ਨੇ ਚੈੱਕ ਕਰਿਆ ਉਹਦੇ 'ਚ ਉਹਦੇ ਲਾਈਟਾਂ ਲੂਟਾਂ ਨਹੀਂ ਸੀਗੀਆਂ, ਤਾਂ ਕਰਕੇ ਫਿਰ ਇਹ ਕੱਟਣਾ। ਕੀ ਹੋ ਗਿਆ ਹੈ? ਇਹ ਬੈਟਰੀ ਦੀਆਂ ਤਾਰਾਂ ਤੂਰਾਂ ਹਿਲਾਉਣੀਆਂ ਪੈਣੀਆਂ, ਗੇਅਰ ਨਹੀਂ ਕੋਈ ਹੈਗਾ। ਗੇਅਰ ਤਾਂ ਸਾਰੇ ਨਿਊਟਰਲ ਨੇ, ਆ ਵੀ ਨਿਊਟਰਲ ਲੈ, ਆ ਵੀ ਨਿਊਟਰਲ
ਚੱਲ ਹੁਣ ਮਾਰੀ ਚੱਲ।
ਲੈ, ਤਾਰਾਂ ਹਿੱਲੀਆਂ ਵੀਆਂ ਨੇ। ਛਿਲਫ ਤਾਂ ਬੋਲਦੀ ਆ, ਤਾਰ ਤੂਰ ਹਿਲਾਉਣ ਵਾਲੀ ਆ, ਮਾੜੇ ਟਰਮੀਨਲ ਹਿਲਾ ਦੇ, ਉਹਦੀ ਸਟਾਰਟ ਹੋਈ।
ਟਰਮੀਨਲ ਦਾ ਤੈਨੂੰ ਖੁੱਲ ਜੂ ਇਹ।
ਓਏ ਖੁੱਲ ਜੂ ਆ, ਹਵਾ ਵਾਲਾ ਲਾਹ ਕੇ ਮੂਹਰੇ ਪਈ ਜੂ ਬੈਟਰੀ ਇਹਦੇ। ਪੰਜ ਚਾਰ ਮੱਥਾ ਮਾਰਨ ਤੋਂ ਬਾਅਦ 5-4 ਮਿੰਟ ਤੇ ਹੋ ਗਿਆ ਸਟਾਰਟ। ਬੈਟਰੀ ਦੇ ਟਰਮੀਨਲ ਜੇ ਹਿਲਾਉਣ ਨਾਲ। ਏਅਰ ਫਿਲਟਰ ਲਾ ਦਈਏ ਹੁਣ ਆਪਾਂ। ਕਿਉਂ ਇਹ ਉਹ ਮੂਹਰਲਾ ਟਾਪਾ ਜਿਹਾ ਖੋਲ੍ਹਣ ਲਈ ਏਅਰ ਫਿਲਟਰ ਖੋਲ੍ਹਣਾ ਪੈਂਦਾ। ਇਹ ਲਾ ਕੇ ਫਿਰ ਤਵੀਆਂ ਕੱਢ ਕੇ ਫਿਰ ਚੱਲਦਾ ਲੈ ਕੇ ਇਹਨੂੰ। ਇਹਦਾ ਵੀ ਮੈਨੂੰ ਲੱਗਦਾ ਢਿੱਡ ਭਰਨ ਵਾਲਾ ਹੋਊ। ਹਾਂ, ਭਰਨ ਵਾਲਾ ਇਹਦਾ ਵੀ ਢਿੱਡ। ਆ ਲੈ ਮਾਮਾ, ਇੱਕ ਤਾਂ ਇਹਦਾ ਸਲਾਂਸਰ ਬਾਹਲਾ ਖਰਾਬ ਆ, ਗਰੂ ਰੂ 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 ਖਰੂ ਬਾਹਲਾ ਪਾਉਂਦਾ। ਦੇਖੋ ਆਵਾਜ਼, ਆਵਾਜ਼ ਖਰਾਬ ਆ ਇਹਦੀ ਪੂਰੀ। ਹੋ ਗਈ। ਮਾਮੇ ਦਾ ਕੰਮ ਇਹੀ ਆ ਵੀ ਉਹਨੇ ਬਸ ਟਰੈਕਟਰ ਦੀਆਂ ਟੈਂਕੀਆਂ ਭਰੀ ਜਾਣੀਆਂ ਨੇ। ਦੂਸਰੀ ਟੈਂਕੀ ਭਰਤੀ ਅੱਜ। ਦੇਖ ਲਾ, ਝੋਟੇ ਦਾ ਢਿੱਡ ਭਰ ਦਿਆਂ। ਭਰ ਲਿਆ ਝੋਟਾ ਹੁਣ, ਹੁਣ ਜਾਊ ਸੂੰਕ ਦਾ ਤੇਲ। ਪਰ ਜਾਣੀ ਆਏਂ ਆ ਯਾਰ, ਜਿੰਨਾ ਇਹ ਚ ਤੇਲ ਪਾ ਓਨਾ ਖਾ ਵੀ ਇਹ ਮਿੰਟ ਚ ਦੀ ਜਾਂਦਾ। ਤੇਲ ਤਾਂ ਬਾਹਲਾ ਖਾਂਦੇ ਨੇ ਇਹ, ਬਾਹਲਾ ਤੇਲ ਖਾਂਦਾ। ਆਪਾਂ ਚੱਲਦੇ ਹਾਂ ਹੁਣ ਚੱਕ ਦੇਣ ਵਾਲੀ। ਇਹਦੇ 'ਚ ਸਾਰਾ ਕੁਝ ਦੀਂਹਦਾ ਅੰਦਰ ਬੈਠਿਆਂ ਨੂੰ, ਉਹ ਦੂਜਿਆਂ ਤੇ ਕੁਝ ਨਹੀਂ ਦੀਂਹਦਾ।
ਇਹ ਇੱਧਰ ਲੱਗੇ ਹੋਏ ਨੇ ਸੀਪੇ ਹੁਣੀ, ਇੱਧਰ ਵੱਟਾਂ ਪੋਚਣ, ਇੱਧਰ ਮਾਮਾ ਕੱਦੂ ਕਰ ਗਿਆ ਸੀ ਦੁਪਹਿਰੇ। ਤੇ ਆਪਾਂ ਚੱਲਦੇ ਹਾਂ ਹੁਣ ਉਧਰ Computer ਕਰਾ ਵਾਲੇ ਪਾਸੇ ਤੇ ਮਿਲਦੇ ਹਾਂ ਤੁਹਾਨੂੰ ਅੱਗੇ। ਉਹ ਵੀ ਲੈ ਜਾਂਦਾ ਟਰੈਕਟਰ ਤੇ ਉਹ ਚੱਲੀ ਜਾਂਦਾ Computer ਕਰਾ ਸਾਹਮਣੇ। ਤੇ ਚੱਲਦਾ ਲੈ ਕੇ ਤੁਹਾਨੂੰ ਸਿਟੀ ਸੁਣਾਉਣਾ ਮੈਂ, 2 ਮਿੰਟ ਖੜੇ ਹੋ। ਆ ਰੋਡ ਜਿਹਾ ਸਾਫ ਆ ਲੈਣ ਤੇ ਤੁਹਾਨੂੰ ਸਿਟੀ ਸੁਣਾਉਣਾ। ਦੇਖੋ ਕਿਵੇਂ ਮਾਰਦਾ ਸਿਟੀਆਂ। ਮਾਰਦਾ ਸਿਟੀਆਂ। ਕਰਤਾ ਝੋਟਾ ਤਿਆਰ, ਹੁਣ ਲੱਗੂ ਇਹ ਤੇ। ਆ ਜਵਾਕੜਾ ਲਾਤਾ, ਆ ਚਲਾਤਾ ਤੇ ਸਾਰਾ ਕੰਮ ਫਿੱਟ ਕਰ ਲਿਆ ਤੇ ਨਵਾਂ ਸਿਆਪਾ ਨਿਕਲਿਆ ਆ। ਆਹ ਸਟਾਰਟ ਹੋਣੋਂ ਹਟ ਗਿਆ। ਜ਼ੋਰ ਵਾਲਾ ਲਵਾਤਾ ਇਹਦਾ ਹਨਾ। ਉਹ ਵੀ ਤੇ ਰਾਤ ਦੇ ਵੱਜ ਗਏ 8 ਤੇ ਆਪਾਂ ਜਾ ਰਹੇ ਹਾਂ ਹੁਣ ਖੇਤ ਨੂੰ। ਦੇਖੋ ਉਧਰ Computer ਕਰਾ ਚੱਲ ਰਿਹਾ। Computer ਕਰਾ ਤਾਂ ਹੁਣ ਰਾਤ ਹੀ ਲਾਉਣੀ ਪਊਗੀ। ਫਿਰ ਦੇਖਦੇ ਹਾਂ ਵੀ ਰਾਤ ਲਾਉਣੀ ਆ ਜਾਂ ਫਿਰ ਉਹ ਕਿਆਰਾ ਜਿਹੜੇ ਚ ਲਾਇਆ ਵਾ ਉਹ ਕਿਆਰਾ ਪੂਰਾ ਕਰਕੇ ਛੱਡਾਂਗੇ। ਹੁਣ ਆਪਾਂ ਨੂੰ ਘਰੇ ਇੱਕ ਕੰਮ ਜਿਹਾ ਸੀ, ਉਹ ਕੰਮ ਕਰਕੇ ਆਏ ਆ ਤੇ ਹੁਣ ਚੱਲਦੇ ਆਪਾਂ ਦੁਬਾਰੇ ਖੇਤ ਨੂੰ।
ਅੱਜ ਹੈਗਾ ਅਗਲਾ ਦਿਨ, ਅਗਲੇ ਦਿਨ ਦੀ ਸਵੇਰ ਆ। ਰਾਤ ਆ ਗਈ ਸੀ Computer ਕਰਾ ਲਾ ਕੇ, ਇੱਕ ਕਿਆਰੇ ਚ ਲਾਤਾ ਤੇ ਹੁਣ ਟਰੈਕਟਰ ਆ ਚੱਲਿਆ ਕੱਦੂ ਕਰਨ। ਇਹਦਾ ਤੇਲ ਪਾਉਣਾ ਪਹਿਲਾਂ ਤੇ ਫਿਰ ਆਹ ਲੈ ਕੇ ਚੱਲਦੇ ਆਪਾਂ Computer ਕਰਾ ਲਾਉਣ ਉਧਰ ਦੁਬਾਰੇ, ਕਿਉਂ ਇੱਕ ਖੱਤਾ ਰਹਿੰਦਾ, ਇੱਕ ਖੱਤੇ 'ਚ ਕਰਤਾ ਸੀ। ਇਹ ਚੱਲਦੇ ਆ ਫਿਰ ਹੁਣ ਆਪਾਂ 15-20 ਮਿੰਟਾਂ ਤੱਕ।
ਉਹ ਵੀ ਤੇ ਭਰ ਲਿਆ ਦਾ ਢਿੱਡ ਹੁਣ। ਤੇ ਹੁਣ ਆਪਾਂ ਚੱਲਦੇ ਆ ਜਿਹੜੀ ਸੈਲਰ ਵਾਲੇ ਚ ਬੈਟਰੀ ਧਰਦੇ ਆਪਾਂ, ਮੋੜ ਲੈ ਕੇ ਨਾ ਉਹ ਪਈ ਆ ਸੈਲਰ ਵਾਲੀ ਚ ਚੱਲਦੇ ਆ ਹੁਣ ਉਧਰ ਲਾਉਣਾ। ਲਓ ਵੀ ਖੇਤ ਪਹੁੰਚ ਗਏ, ਲਾਗੇ ਫਿੱਟ ਕਰਨ ਕਹਿੰਦੇ ਚੋਬਰ ਕੱਸ ਕੇ ਉਹ ਘੁੰਮਣ ਲੱਗ ਗਈ ਉਹਦੀ ਢਿੰਬਰੀ ਜੀ। ਕੱਸ ਕੇ ਸਾਰਾ ਕਰਤਾ ਸਟਾਰਟ ਹੁਣ ਕੰਮ ਬਾ। ਹੁਣ ਚਲਾਉਣੇ ਆਪਾਂ ਇਹਨੂੰ, ਲੈ ਲੈਨੇ ਆ ਬਾਬੇ ਦਾ ਨਾਂ ਤੇ ਕਰਦੇ ਆ ਕੰਮ ਸ਼ੁਰੂ। ਇਹ ਆ ਗਈ ਆਪਣੇ ਸੈਲਰ ਵਾਲੀ ਜਿਹੜੀ ਚ ਕੱਲ ਵੱਟਾਂ ਪਾ ਕੇ ਗਏ ਸੀ, ਉਹ ਆ ਇਹ। ਉਹ ਪੈਪਾਂ ਪੈਪਾਂ ਬਸ ਚਾਚਾ ਛੱਟਾ ਕਰਤਾ ਬਾਬੇ ਦੀ ਕਿਰਪਾ ਨਾਲ ਕੰਮ ਸ਼ੁਰੂ ਆਪਾਂ।
ਆ ਇਹਦੇ ਤੇ ਡਿਪੈਂਡ ਆ ਇਹ ਸਾਰਾ ਜੁਗਾੜ। ਜਾਂ ਇੱਕ ਉਹ ਆਟੋ ਵਾਲੀ ਤੇ, ਉਹ ਜਿਹੜੀ ਫੱਟੀ ਹੁੰਦੀ ਆ, ਉਹਦੇ ਨਾਲ ਫਿਰ ਆਟੋਮੈਟਿਕ ਕੰਮ ਕਰੀ ਜਾਂਦਾ ਇਹ। ਤੇ ਇਹਨੂੰ ਹੁਣ ਕੇਰਾਂ ਸੈੱਟ ਕਰਤਾ ਕਿੱਲੀ ਜੀ ਨੂੰ। ਹੁਣ ਇਹ ਵਾਹਣ ਜਿੱਥੋਂ ਉੱਚਾ ਹੋਇਆ ਕਰੂ ਮਿੱਟੀ ਚੱਕ ਲਿਆ ਕਰੂ, ਜਿੱਥੋਂ ਨੀਵਾਂ ਹੋਇਆ ਕਰੂਗਾ ਉੱਥੇ ਛੱਡ ਦਿਆ ਕਰੂ, ਹਨਾ। ਇਹਨੇ ਆਪਣੇ ਆਪ ਹੀ ਕਰੀ ਜਾਣਾ ਹੁਣ ਸਾਰਾ ਕੁਝ ਕੰਮ। ਜਿੱਥੋਂ ਉੱਚਾ ਉੱਥੋਂ ਚੱਕ ਲਿਆ ਕਰੂ, ਜਿੱਥੋਂ ਨੀਵਾਂ ਉੱਥੇ ਛੱਡ ਦਿਆ ਕਰੂ। ਕੇਰਾਂ ਸੈੱਟ ਕਰਤਾ ਇਹ ਸਾਰਾ। ਉਧਰੋਂ ਹੁਣ ਉਹ ਸੁੱਚ ਆਟੋਮੈਟਿਕ ਤੇ ਲਾ ਤੀ। ਲੋ ਵੀ ਤੇ ਇੱਕ ਵਾਰ ਤਾਂ ਮਾਰਤਾ, ਹੁਣ ਦੂਜੇ ਵਾਰ ਰਾਹਲ ਬਦਲ ਲਈ ਆਪਾਂ ਟੇਢੇ ਲੋਟ ਵਾਲੀ। ਹੁਣ ਐਸ ਲੋਟ ਰਾਹਲ ਬਦਲ ਲਈ, ਪਹਿਲਾਂ ਐਸ ਲੋਟ ਸੀ ਸਿੱਧੇ ਲੋਟ, ਪਹਿਲਾਂ ਲੰਬੇ ਲੋਟ ਸੀ, ਹੁਣ ਟੇਢੇ ਲੋਟ ਆ। ਤਾਂ ਯਾਨੀ ਕੇਰਾਂ ਰਾਹਲ ਜਦੋਂ ਸਾਰੀ ਪੂਰੀ ਕੰਪਲੀਟ ਹੋ ਜੇ, ਇੱਕ ਵਾਰੀ ਰਾਹਲ ਬਗਲੀ ਵੀ, ਜਦੋਂ ਲੰਬੇ ਲੋਟ ਵਾਲੀ ਰਾਹਲ ਪੂਰੀ ਹੋ ਗਈ, ਫਿਰ ਇਹਨੂੰ ਕੇਰਾਂ ਸੈੱਟ ਕਰਨਾ ਪੈਂਦਾ, ਫਿਰ ਟੇਢੇ ਲੋਟ ਵਾਲੀ ਤੇ ਚੱਲ ਪੈਂਦਾ ਹੈਗਾ।
ਵੀ ਤੇ ਆਪਾਂ ਅੰਬ ਵਾਲੀ ਮੋਟਰ ਤੇ ਆ ਗਏ ਸੀਗੇ ਤੇ ਇੱਥੇ ਆਪਾਂ ਬੀਜ ਆ ਚੱਕ ਕੇ ਲਿਆਉਣਾ ਸੀਗਾ, ਬੀਜ ਚੱਕ ਲਿਆਂਦਾ ਵਾਲਾ PR 126 ਤੇ ਇਹ ਬੀਜਣਾ ਗਾ ਅੱਜ, ਪਨੀਰੀ ਹੋਰ ਲਾਉਣੀ ਆ ਹਜੇ। ਤੇ ਪਹਿਲਾਂ ਇੰਨੀ ਲਾਈ ਵੀ ਆ, ਹਜੇ ਹੋਰ ਇੱਕ ਕਿਆਰਾ ਬਣਾ ਲਿਆ। ਦੇਖੋ ਕਿਆਰੀ ਜੀ, ਇਹ ਚ ਲਾਉਣੀ ਅੱਜ, ਕਿਉਂ ਅੱਧੀ ਹਜੇ ਉੱਥੇ ਲਾਉਣੀ ਹੈਗੀ ਜਾ ਕੇ ਨਕੋਦਰ ਤਲਵਣ, ਉੱਥੇ ਲਾਉਣੀ ਆ ਹਜੇ ਜਾ ਕੇ। ਤੇ Computer ਕਰਾ ਉਧਰ ਚੱਲੀ ਜਾਂਦਾ। ਤੇ ਹੁਣ ਰੋਟੀ ਖਾਣ ਚੱਲਦੇ ਨੇ ਸਾਰੇ ਜਣੇ। 8-9 ਵੱਜ ਗਏ ਨਾ ਹੁਣ, 8-9 ਵਜੇ ਵੇ ਨੇ, ਰੋਟੀ ਖਾਣ ਚੱਲਦੇ ਨੇ ਹੁਣ ਸਾਰੇ। ਵੀ ਲਾਈ ਜਾਂਦੇ ਨੇ ਵੱਟਾਂ ਦੇ ਦੇਖੋ।
ਵੀ ਜੇ ਆਪਾਂ ਆਪ ਤਾਂ ਰੋਟੀ ਖਾਏ, ਹੁਣ ਆਏ ਆਪਾਂ ਉਹਦੀ ਰੋਟੀ ਲੈ ਕੇ Computer ਕਰਾ ਵਾਲੇ ਦੀ, ਉਹ ਰੋਟੀ ਖਾ ਲੂਗਾ ਫਿਰ। 10 ਵਜੇ ਪਏ ਨੇਗੇ।
ਬਈ ਤੇ ਉਹ ਕਿਆਰੇ ਦਾ ਤਾਂ ਹੋ ਗਿਆ ਵਿਚਾਲੜਲੇ ਦਾ, ਉਹ ਵਾਲੇ ਦਾ, ਤੇ ਹੁਣ ਆਹ ਕਿਆਰੇ 'ਚ ਲੱਗੇ ਹੋਏ ਨੇਗੇ ਪਹਿਲੇ 'ਚ। ਆਪਾਂ ਰੋਟੀ ਲਿਆਏ ਸੀਗੇ, ਰੋਟੀ ਖਵਾ ਦਈਏ ਇਹਨੂੰ ਬਾਈ ਨੂੰ ਹੁਣ।
ਹੁਣ ਆਪਾਂ ਲੱਗਦੇ ਆ ਚਲਾਉਣ, ਬਾਈ ਤਾਂ ਲੱਗ ਗਿਆ ਰੋਟੀ ਖਾਣ। ਆਪਾਂ ਚਲਾਉਣੇ ਆ ਹੁਣ। ਉਹਨੂੰ ਖਾ ਲੈਣ ਦੇ ਰੋਟੀ ਤੇ ਆਪਾਂ ਲਾਉਣੇ ਹੁਣ ਗੇੜੇ ਤੇ ਫੇਰ ਮਿਲਦੇ ਆ ਤੁਹਾਨੂੰ। ਵੀ ਤੇ ਉਹ ਕਿਆਰਾ ਨਵੇੜ ਕੇ ਇੱਧਰਲੇ ਚ ਆ ਗਏ ਹੁਣ ਜਮਾ ਐਂਡਲੇ ਚ। ਇੱਥੋਂ ਨਵੇੜ ਕੇ ਕੰਮ ਸਮਾਨ ਇਕੱਠਾ ਕਰਕੇ ਘਰ ਨੂੰ ਚਾਲੇ ਪਾ ਤੇ। ਘਰ ਨੂੰ ਨਹੀਂ, ਹੁਣ ਆਪਾਂ ਚੱਲਦੇ ਆਂ ਅੰਬ ਵਾਲੀ ਮੋਟਰ ਤੇ।